ਸੁਣੀਏ ਧਰਤ ਧਵਲ ਆਕਾਸ਼, ਸੁਣੀਏ ਦੀਪ ਲੋ ਪਤਾਲ। ਵਾਹਿਗੁਰੂ ਦੀ ਸਿਫਤ ਸਲਾਹ ਸੁਣਨ ਦੇ ਨਾਲ ਉਹਨਾਂ ਨੂੰ ਇਹ ਸੋਝੀ ਹੋ ਜਾਂਦੀ ਹੈ ਕਿ ਧਰਤੀ ਆਕਾਸ਼ ਦਾ ਆਸਰਾ ਉਹ ਪ੍ਰਭੂ ਹੈ, ਉਹ ਪਰਮਾਤਮਾ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਹੈ। ਵਾਹਿਗੁਰੂ ਜੀ ਦੀ ਸਿਫਤ ਸਲਾਹ ਸੁਣਨ ਦੇ ਨਾਲ ਸੋਝੀ ਪੈਦਾ ਹੁੰਦੀ ਹੈ। ਵਾਹਿਗੁਰੂ ਜੋ ਸਾਰੇ ਦੀਪਾਂ, ਲੋਕਾਂ, ਪਤਾਲਾਂ ਦੇ ਵਿੱਚ ਵਿਆਪਕ ਹੈ। ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਹੜੇ ਲੋਕ ਕਹਿੰਦੇ ਹਨ ਕਿ ਅਸੀਂ ਸੇਵਾ ਤਾਂ ਬਹੁਤ ਕਰਦੇ ਹਾਂ ਬਾਬਾ ਜੀ ਦੇ ਦਰ ਤੇ, ਪਰ ਸਾਡੀ ਇੱਛਾ ਪੂਰੀ ਨਹੀਂ ਹੁੰਦੀ। ਸਾਡੀ ਇੱਛਾ ਤਾਂ ਗੁਰੂ ਘਰ ਮੱਥਾ ਟੇਕਣ ਦੇ ਨਾਲ ਸਾਡੇ ਘਰ ਦੇ ਵਿੱਚ ਗਰੀਬੀ ਦਾ ਕੋਹੜ ਵੀ ਦੂਰ ਨਹੀਂ ਹੁੰਦਾ। ਸੰਗਤ ਜੀ, ਅਸੀਂ ਤੁਹਾਨੂੰ ਇੱਕ ਹੱਡ ਬੀਤੀ ਸੁਣਾਉਣ ਜਾ ਰਹੇ ਹਾਂ ਕਿ ਕਿਵੇਂ ਇੱਕ ਗਰੀਬ ਘਰ ਦੀ ਗਰੀਬੀ ਦਾ ਕੋਹੜ ਦੂਰ ਹੋ ਗਿਆ। ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਿਹੜੀਆਂ ਵੀ ਸੰਗਤਾਂ ਜਾਂਦੀਆਂ ਹਨ, ਉਹਨਾਂ ਨੂੰ ਜਿਹੜੀਆਂ ਦਾਤਾਂ ਮਿਲਦੀਆਂ ਹਨ, ਉਹਨਾਂ ਦੀ ਤਾਂ ਕੋਈ ਗਿਣਤੀ ਨਹੀਂ ਹੈ। ਜਿਨ੍ਹਾਂ ਨੂੰ ਮਿਲਿਆ ਹੈ, ਉਹ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸ਼ੁਕਰਾਨਾ ਕਰਨ ਦੇ ਲਈ ਆਉਂਦੇ ਹਨ ਤੇ ਆਪਣੀ ਵਾਰਤਾ ਦੱਸਦੇ ਹਨ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ। ਤੇ ਜਦੋਂ ਆਪਣੀ ਹੱਡ ਬੀਤੀ ਸੁਣਾਉਂਦੇ ਹਨ ਕਿ ਅਸੀਂ ਰੋਂਦੇ ਹੋਏ ਆਏ ਸੀ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ ਅਸੀਂ ਹੱਸਦੇ ਹੋਏ ਗਏ ਹਾਂ। ਇਹ ਵਾਰਤਾ ਸੁਣਾਉਂਦਿਆਂ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਵੀ ਆ ਜਾਂਦਾ ਹੈ, ਵੈਰਾਗ ਕਰਨ ਲੱਗ ਜਾਂਦੇ ਹਨ। ਇਹ ਬਰਕਤ ਹੈ ਬਾਬਾ ਦੀਪ ਸਿੰਘ ਜੀ ਦੇ ਦਰ ਦੀ। ਜਿਹੜੇ ਝੁਕ ਜਾਂਦੇ ਹਨ, ਉਹਨਾਂ ਦੀਆਂ ਤਾਂ ਕਿਸਮਤਾਂ ਹੀ ਚਮਕ ਜਾਂਦੀਆਂ ਹਨ। ਉਹਨਾਂ ਨੂੰ ਲੱਖਾਂ ਤੋਂ ਕੱਖ ਕਰ ਦਿੰਦੇ ਹਨ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ, ਇੱਕ ਮਾਤਾ ਕਹਿੰਦੇ ਕਿ ਮੈਨੂੰ ਵੀ ਜਿੰਨਾ ਵੀ ਅੱਜ ਤੱਕ ਮਿਲਿਆ ਹੈ, ਉਹ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਹੀ ਮਿਲਿਆ ਹੈ। ਉਹ ਦੱਸਦੇ ਹਨ ਕਿ ਮੇਰੇ ਪੇਕੇ ਪਿੰਡ ਵੀ ਬਹੁਤ ਗਰੀਬੀ ਮੈਂ ਦੇਖੀ ਸੀ। ਫਿਰ ਮੈਂ ਜਦ ਵਿਆਹੀ ਗਈ ਤਾਂ ਸਹੁਰੇ ਘਰ ਦੇ ਵਿੱਚ ਵੀ ਬਹੁਤ ਗਰੀਬੀ ਹੈ। ਐਸੀ ਮੇਰੀ ਕਿਸਮਤ ਲਿਖੀ ਗਈ ਹੈ। ਪਰ ਮੈਂ ਕਦੇ ਵੀ ਆਪਣੇ ਮਨ ਦੇ ਵਿੱਚ ਕਦੇ ਵੀ ਕੋਈ ਵੀ ਰੋਸ ਨਹੀਂ ਕੀਤਾ, ਪਰ ਇਹੀ ਸਮਝਦੀ ਹਾਂ ਕਿ ਵਾਹਿਗੁਰੂ ਨੇ ਮੇਰੇ 'ਤੇ ਕਿਰਪਾ ਰੱਖੀ ਹੈ, ਵਾਹਿਗੁਰੂ ਨੇ ਮੇਰੇ 'ਤੇ ਕਿਰਪਾ ਕੀਤੀ ਹੈ। ਮੈਂ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਦਰ 'ਤੇ ਰੋਜ਼ ਜਾਂਦੀ ਸੀ ਤੇ ਜਿਹੜਾ ਮੇਰਾ ਘਰ ਵਾਲਾ ਸੀ, ਉਹ ਥੋੜ੍ਹਾ ਬਹੁਤ ਕੰਮ ਕਰਦਾ ਸੀ, ਉਹ ਸਬਜ਼ੀਆਂ ਵੇਚਦਾ ਸੀ, ਪਰ ਇੰਨਾ ਵੱਡਾ ਸਾਡਾ ਕੋਈ ਵੀ ਕਾਰੋਬਾਰ ਨਹੀਂ ਸੀ ਕਿ ਘਰ ਦਾ ਖਰਚਾ ਵੀ ਨਹੀਂ ਸੀ ਚੱਲਦਾ। ਤੇ ਮੈਂ ਫਿਰ ਲੋਕਾਂ ਦੇ ਘਰ ਦੇ ਵਿੱਚ ਭਾਂਡੇ ਸਾਫ਼ ਕਰਨੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਦੇ ਘਰ ਦੀ ਸਾਫ਼ ਸਫਾਈ ਕਰਨੀ, ਰੋਟੀ ਪਾਣੀ ਪਕਾਉਣਾ।
ਪਰ ਮੇਰਾ ਇੱਕ ਨੇਮ ਸੀ ਕਿ ਮੈਂ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਘਰ ਦੇ ਦਰਸ਼ਨ ਕਰਨ ਤੋਂ ਬਿਨਾਂ ਕਦੇ ਵੀ ਕਿਤੇ ਨਹੀਂ ਸੀ ਗਈ। ਸਵੇਰੇ ਉੱਠ ਕੇ ਟਾਈਮ ਦੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਜਾਂਦੀ ਸੀ, ਦਰਸ਼ਨ ਮੇਲੇ ਕਰਕੇ ਫਿਰ ਕੰਮ 'ਤੇ ਜਾਂਦੀ ਸੀ। ਕਹਿੰਦੇ ਕਿ ਇੱਦਾਂ ਹੀ ਕਰਦਿਆਂ ਕਰਦਿਆਂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਕਾਫੀ ਸਾਲ ਹੋ ਗਏ। ਮੈਂ ਕਦੇ ਨਹੀਂ ਗੁਰੂ ਪਾਤਸ਼ਾਹ ਜੀ ਨੂੰ ਕਿਹਾ ਕਿ ਮੈਨੂੰ ਅਮੀਰ ਬਣਾ ਦਿਓ ਜਾਂ ਮੈਨੂੰ ਆਹ ਚਾਹੀਦਾ ਹੈ, ਮੈਨੂੰ ਉਹ ਚਾਹੀਦਾ ਹੈ। ਮੈਂ ਇਹੀ ਅਰਦਾਸ ਕਰਦੀ ਸੀ ਕਿ ਸੱਚੇ ਪਾਤਸ਼ਾਹ ਜੀ, ਔਗਣਾਂ ਤੋਂ ਮੈਨੂੰ ਬਚਾ ਕੇ ਰੱਖਣਾ। ਸਾਧ ਸੰਗਤ ਜੀ, ਜਿਹੜੇ ਵੀ ਨੇਮੀ ਪ੍ਰੇਮੀ ਹੁੰਦੇ ਹਨ, ਜਿਹੜੇ ਸਤਿਗੁਰ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਸੇਵਾ ਕਰਦੇ ਹਨ ਜਾਂ ਸਿਮਰਨ ਕਰਦੇ ਹਨ, ਉਹਨਾਂ ਦੇ ਘਰ ਬੇਸ਼ੱਕ ਪੈਸਾ ਕੋਲ ਨਾ ਹੋਵੇ, ਪਰ ਜਦੋਂ ਉਹਨਾਂ ਨੂੰ ਕੰਮ ਪੈਂਦਾ ਹੈ ਤਾਂ ਇੱਧਰੋਂ ਉੱਧਰੋਂ ਹਰ ਪਾਸਿਓਂ ਆਪਣੇ ਆਪ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਂਦੀ ਹੈ। ਕਿਸੇ ਅੱਗੇ ਹੱਥ ਨਹੀਂ ਅੱਡਣੇ ਪੈਂਦੇ ਉਹਨਾਂ ਨੂੰ, ਆਪਣੇ ਆਪ ਹੀ ਖੇਡ ਵਰਤ ਜਾਂਦੀ ਹੈ। ਇਹ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਹੈ। ਉਹ ਮਾਤਾ ਜੀ ਦੱਸਣ ਲੱਗੇ ਕਿ ਇੱਦਾਂ ਹੀ ਮੈਂ ਲੋਕਾਂ ਦੇ ਘਰ ਕੰਮ ਕਰਦੀ ਸੀ। ਪਹਿਲਾਂ ਗੁਰੂ ਰਾਮਦਾਸ ਜੀ ਦੇ ਘਰ ਜਾਣਾ ਅਤੇ ਫਿਰ ਗੁਰੂ ਮਹਾਰਾਜ ਜੀ ਦੇ ਘਰੋਂ ਲੱਖਾਂ ਨਾਲ ਸੰਗਤ ਉੱਥੇ ਆਉਂਦੀ ਸੀ ਅਤੇ ਫਿਰ ਮੈਂ ਰੋਜ਼ ਹੀ ਦਰਸ਼ਨ ਮੇਲੇ ਕਰਨੇ। ਮੇਰਾ ਇਹੋ ਰੋਜ਼ ਦਾ ਪ੍ਰਣ ਹੁੰਦਾ ਸੀ ਕਿ ਮੈਂ ਦਰਬਾਰ ਸਾਹਿਬ ਦੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਕਰਨੀ ਹੈ ਅਤੇ ਮੈਂ ਇਸ ਕਰਕੇ ਰੋਜ਼ ਹੀ ਲੇਟ ਹੋ ਜਾਣਾ ਅਤੇ ਜਦੋਂ ਮੈਂ ਲੇਟ ਹੋ ਜਾਣਾ ਤਾਂ ਫਿਰ ਮੈਂ ਜਦੋਂ ਕੰਮ 'ਤੇ ਜਾਣਾ, ਉਹਨਾਂ ਨੇ ਮੈਨੂੰ ਬੋਲਣਾ ਕਿ ਤੂੰ ਰੋਜ਼ ਹੀ ਲੇਟ ਹੋ ਜਾਂਦੀ ਹੈ, ਸਾਡਾ ਕੰਮ ਇੱਦਾਂ ਨਹੀਂ ਚੱਲੇਗਾ, ਜੇ ਤੇਰੇ ਕੋਲੋਂ ਸਮਾਂ ਨਹੀਂ ਹੁੰਦਾ ਤਾਂ ਸਾਨੂੰ ਦੱਸ ਦੇ, ਅਸੀਂ ਕੋਈ ਹੋਰ ਰੱਖ ਲੈਂਦੇ ਹਾਂ। ਉਹ ਕਹਿੰਦੀ ਕਿ ਮੈਂ ਮਨ ਦੇ ਵਿੱਚ ਸੋਚਿਆ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ, ਕਿਰਪਾ ਕਰੋ ਪਾਤਸ਼ਾਹ ਜੀ, ਤੁਹਾਡੇ ਦਰ 'ਤੇ ਮੈਂ ਆਉਂਦੀ ਹਾਂ, ਉੱਥੇ ਥੋੜ੍ਹਾ ਸਮਾਂ ਲੱਗ ਜਾਂਦਾ ਹੈ, ਸੰਗਤਾਂ ਦੇ ਦਰਸ਼ਨ, ਆਪ ਜੀ ਦੇ ਦਰਸ਼ਨ ਮੈਂ ਕਰਨੇ ਹੁੰਦੇ ਹਨ, ਕਿਰਪਾ ਕਰਕੇ ਮੈਨੂੰ ਕੋਈ ਰਸਤਾ ਦਿਖਾਓ। ਉਸ ਦਿਨ ਕਹਿੰਦੀ ਕਿ ਮੈਂ ਅਰਦਾਸ ਕਰਕੇ ਘਰ ਆ ਕੇ ਸਾਰਾ ਕੰਮ ਕਰਕੇ ਲੋਕਾਂ ਦੇ ਘਰੋਂ ਅਤੇ ਆਪਣੇ ਘਰ ਆ ਕੇ ਜਦ ਸੌਂ ਗਈ। ਜਦੋਂ ਮੈਂ ਸੁੱਤੀ ਤਾਂ ਸੁਪਨੇ ਦੇ ਵਿੱਚ ਮੈਨੂੰ ਦਰਬਾਰ ਸਾਹਿਬ ਦੇ ਹੀ ਇੱਕ ਸਿੰਘ ਸਾਹਿਬ ਨੇ ਮੈਨੂੰ ਦਰਸ਼ਨ ਦਿੱਤੇ। ਤਾਂ ਉਹ ਕਹਿਣ ਲੱਗੇ, ਜੇ ਤੁਸੀਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਤੁਹਾਨੂੰ ਬਹੁਤ ਜ਼ਿਆਦਾ ਸਮਾਂ ਲੱਗ ਜਾਂਦਾ ਹੈ ਤਾਂ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਨਮਸਕਾਰ ਕਰ ਲਿਆ ਕਰੋ। ਗੁਰੂ ਰਾਮਦਾਸ ਪਾਤਸ਼ਾਹ ਜੀ ਉੱਥੇ ਵੀ ਬੈਠੇ ਹਨ ਸੰਗਤ ਦੀ ਹਾਜ਼ਰੀ ਲਾਉਣ ਦੇ ਲਈ। ਕਹਿੰਦੀ ਕਿ ਉਹ ਐਵੇਂ ਕਹਿਣ ਲੱਗੇ ਕਿ ਜਦ ਮੈਨੂੰ ਸੁਪਨਾ ਆਇਆ ਤਾਂ ਜਦੋਂ ਮੇਰੀਆਂ ਅੱਖਾਂ ਖੁੱਲ੍ਹੀਆਂ ਤੇ ਮੈਂ ਸੋਚਿਆ ਕਿ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਆਪ ਰਸਤਾ ਦੱਸਿਆ ਹੈ। ਤੇ ਕਹਿੰਦੀ ਕਿ ਉਸ ਦਿਨ ਤੋਂ ਮੈਂ ਸ਼ਹੀਦਾਂ ਸਾਹਿਬ ਦੇ ਦਰਸ਼ਨ ਮੇਲੇ ਕਰਕੇ ਮੁੜ ਜਾਂਦੀ ਸੀ।
ਸੇਵਾ ਕਰਕੇ ਇੱਦਾਂ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ ਤੇ ਕਹਿੰਦੀ ਕਿ ਜਦੋਂ ਮੈਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਣ ਲੱਗ ਗਈ, ਮੇਰੇ ਕੋਲ ਟਾਈਮ ਹੁੰਦਾ ਸੀ ਤੇ ਮੈਂ ਸੋਚਣਾ ਕਿ ਇੱਕ ਪਾਠ ਜਪੁਜੀ ਸਾਹਿਬ ਜੀ ਦਾ ਜ਼ਰੂਰ ਕਰਕੇ ਜਾਇਆ ਕਰਾਂਗੀ। ਕਹਿੰਦੀ ਕਿ ਮੈਂ ਉੱਥੇ ਬੈਠ ਕੇ ਪੋਥੀ ਸਾਹਿਬ ਲੈ ਕੇ ਪਾਠ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਹ ਭੈਣ ਦੱਸਦੀ ਕਿ ਹੌਲੀ ਹੌਲੀ ਮੇਰਾ ਮਨ ਇੱਦਾਂ ਕਰੇ ਕਿ ਇੱਕ ਪਾਠ ਮੈਂ ਹੋਰ ਕਰਾਂ। ਇੱਦਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੈਂ 2 ਜਪੁਜੀ ਸਾਹਿਬ ਜੀ ਦੇ ਪਾਠ ਕਰਨ ਲੱਗ ਪਈ। ਹੌਲੀ ਹੌਲੀ ਮਹਾਰਾਜ ਜੀ ਦੀ ਮਿਹਰ ਹੋ ਗਈ, ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਲੱਗ ਪਈ। ਤੇ ਕਹਿੰਦੀ ਕਿ ਪਾਠ ਕਰਕੇ ਮੈਂ ਸੇਵਾ ਨਿਭਾ ਕੇ ਬਾਬਾ ਦੀਪ ਸਿੰਘ ਜੀ ਦੇ ਦਰ ਦੀ ਖੁਸ਼ੀ ਲੈ ਕੇ ਆਪਣੇ ਕੰਮ 'ਤੇ ਚਲੀ ਜਾਣਾ। ਇੱਦਾਂ ਕਹਿੰਦੀ ਕਿ ਮੇਰਾ ਮਨ ਗੁਰਬਾਣੀ ਵਾਲੇ ਪਾਸੇ ਲੱਗ ਗਿਆ ਤੇ ਜੇ ਗੁਰਬਾਣੀ ਪੜ੍ਹਾਂਗੇ ਤਾਂ ਹੀ ਸਾਡਾ ਕੁਝ ਸਵਾਰਿਆ ਜਾਵੇਗਾ। ਗੁਰੂ ਪਾਤਸ਼ਾਹ ਸਭ ਕੁਝ ਦੇਣਗੇ ਤੇ ਮੈਨੂੰ ਤਾਂ ਬਾਣੀ ਪੜ੍ਹਨੀ ਆਉਂਦੀ ਹੈ। ਇੱਦਾਂ ਕਰਦਿਆਂ ਕਰਦਿਆਂ ਕਹਿੰਦੇ ਕਿ 2-4 ਸਾਲ ਹੋ ਗਏ ਸੇਵਾ ਕਰਦਿਆਂ, ਦਰਸ਼ਨ ਕਰਦਿਆਂ। ਕਹਿਣ ਲੱਗੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ 'ਤੇ ਮੈਂ ਅਰਦਾਸ ਕੀਤੀ ਕਿ ਬਾਬਾ ਜੀ, ਮੈਂ ਗਰੀਬੀ ਪਹਿਲਾਂ ਵੀ ਬਹੁਤ ਦੇਖੀ ਹੈ, ਪਰ ਹੁਣ ਵੀ ਦੇਖ ਰਹੀ ਹਾਂ। ਕਦੇ ਮੈਂ ਮਨ ਭਾਉਂਦੀ ਚੀਜ਼ ਵੀ ਨਹੀਂ ਲੈ ਕੇ ਦੇਖੀ, ਬੱਚਿਆਂ ਨੂੰ ਕਦੇ ਕੱਪੜੇ ਨਹੀਂ ਲੈ ਕੇ ਦਿੱਤੇ। ਪਾਤਸ਼ਾਹ ਜੀ, ਇਹ ਕਿਵੇਂ ਦਾ ਵਰਤਾਰਾ ਹੈ ਸਾਡੇ 'ਤੇ ਕਿ ਸਾਡੇ ਕੋਲ ਕੋਈ ਭੁੱਲ ਨਾ ਹੋ ਗਈ ਹੈ ਜਾਂ ਸਾਡੇ ਕਰਮ ਹੀ ਮਾੜੇ ਹਨ? ਸਾਡੇ ਸਤਿਗੁਰ, ਅਸੀਂ ਤਾਂ ਜਾਣਦੇ ਨਹੀਂ, ਤੁਸੀਂ ਤਾਂ ਜਾਣੀ ਜਾਣ ਹੋ, ਕਿਰਪਾ ਕਰੋ ਪਾਤਸ਼ਾਹ ਜੀ, ਭੁੱਲਾਂ ਬਖਸ਼ੋ। ਖਾਲਸਾ ਜੀ, ਇਹ ਅਰਦਾਸ ਕਰਦਿਆਂ ਹੋਇਆਂ ਕਹਿੰਦੀ ਕਿ ਅਸੀਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਕੀਤਾ, ਫਿਰ ਮੇਰੇ ਨਾਲ ਇਵੇਂ ਕਿਉਂ ਹੋ ਰਿਹਾ ਹੈ? ਸਾਧ ਸੰਗਤ ਜੀ, ਇੱਦਾਂ ਹੁੰਦਾ ਹੈ ਕਿ ਬਿਨਾਂ ਮਾੜਾ ਕੀਤਿਆਂ ਕਦੇ ਆਪਣਾ ਮਾੜਾ ਨਹੀਂ ਹੁੰਦਾ। ਪਾਤਸ਼ਾਹ ਜੀ ਕਹਿੰਦੇ ਕਿ ਬੁਰਾ ਨਾ ਰਾਖੋ ਚੀਤ ਤੁਮ ਕੋ ਦੁੱਖ ਨਹੀਂ ਪਾਏ ਮੀਤ, ਤੈਨੂੰ ਦੁੱਖ ਨਹੀਂ ਲੱਗ ਸਕਦਾ ਕਦੇ ਜੇ ਤੂੰ ਕਿਸੇ ਪਰਾਏ ਦਾ ਮਾੜਾ ਨਾ ਸੋਚੇ। ਅਸੀਂ ਸੋਚਦੇ ਹਾਂ ਤਾਂ ਹੀ ਉਹ ਸਾਨੂੰ ਦੁੱਖ ਲੱਗਦੇ ਹਨ। ਸਾਧ ਸੰਗਤ ਜੀ, ਅਰਦਾਸ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਦੇ ਅੱਗੇ ਕਰੋ ਕਿ ਪਾਤਸ਼ਾਹ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਪਰੇ। ਪਾਤਸ਼ਾਹ ਕਹਿੰਦੇ ਹਨ ਕਿ ਇਹ ਅਰਦਾਸ ਕਰਿਆ ਕਰੋ ਕਿ ਸਾਨੂੰ ਕਰਮਾਂ ਦਾ ਨਹੀਂ ਪਤਾ ਕਿ ਕੀ ਕੁਝ ਅਸੀਂ ਕਰਕੇ ਆਏ ਹਾਂ, ਕਿੰਨਾ ਕੁ ਜ਼ੁਲਮ ਕੀਤਾ ਹੈ, ਕਿੰਨੇ ਪਾਪ ਕੀਤੇ ਹਨ। ਤੁਸੀਂ ਕਿਰਪਾ ਕਰਕੇ ਸਾਡੇ ਸਾਰੇ ਪਾਪ ਕੱਟ ਦਿਓ। ਫਿਰ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਖੁਸ਼ ਹੋ ਕੇ ਆਪਣੀ ਸੇਵਾ ਲਾਉਂਦੇ ਹਨ ਤੇ ਜਦੋਂ ਸੇਵਾ ਲਗਾ ਦਿੰਦੇ ਹਨ, ਫਿਰ ਇਹ ਸਾਰੇ ਦੁੱਖ ਘਟਣੇ ਸ਼ੁਰੂ ਹੋ ਜਾਂਦੇ ਹਨ। ਕਹਿੰਦੇ ਕਿ ਮੈਂ ਅਰਦਾਸ ਕੀਤੀ ਤੇ ਮੇਰੇ ਘਰ ਵਾਲੇ ਦਾ ਉਸੇ ਦਿਨ ਸ਼ਾਮੀ ਐਕਸੀਡੈਂਟ ਹੋ ਗਿਆ ਤੇ ਲੱਤ 'ਤੇ ਸੱਟ ਲੱਗ ਗਈ। ਦੋ ਜਗ੍ਹਾ ਤੋਂ ਲੱਤ ਦੋ ਜਗ੍ਹਾ ਤੋਂ ਲੱਤ ਟੁੱਟ ਗਈ, ਉਹ ਵੀ ਘਰ ਬੈਠ ਗਏ ਤੇ ਮੈਂ ਜਿੱਥੇ ਕੰਮ ਕਰਦੀ ਸੀ ਉਹਨਾਂ ਤੋਂ ਪੈਸੇ ਲੈ ਕੇ ਇਲਾਜ ਕਰਵਾਇਆ ਤੇ ਅਗਲੇ ਦਿਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਗਈ। ਜਾ ਕੇ ਕਿਹਾ ਕਿ ਬਾਬਾ ਜੀ, ਮੈਂ ਤੁਹਾਡੇ ਨਾਲ ਕੋਈ ਰੋਸ ਤਾਂ ਨਹੀਂ ਸੀ ਕੀਤਾ, ਪ੍ਰੇਮ ਨਾਲ ਹੀ ਕਿਹਾ ਸੀ ਕਿ ਮੇਰੇ ਕੋਲੋਂ ਕੋਈ ਗਲਤੀ ਤਾਂ ਨਹੀਂ ਹੋ ਗਈ। ਬਾਬਾ ਜੀ, ਮੈਂ ਤੁਹਾਨੂੰ ਕਿਹਾ ਸੀ ਕਿ ਮੇਰਾ ਕੋਈ ਕਾਰਜ ਸਵਾਰ ਦਿਓ, ਤੁਸੀਂ ਤਾਂ ਮੈਨੂੰ ਹੋਰ ਹੀ ਬਿਪਤਾ ਦੇ ਵਿੱਚ ਪਾ ਦਿੱਤਾ। ਮੇਰੀ ਗਰੀਬੀ ਦੂਰ ਹੋ ਜਾਵੇ, ਪਰ ਪਾਤਸ਼ਾਹ ਇਹ ਕੀ ਮੇਰੇ ਨਾਲ ਕੌਤਕ ਵਰਤ ਗਿਆ। ਇੰਨਾ ਮਾੜਾ ਸਮਾਂ ਮੇਰੇ 'ਤੇ ਆ ਗਿਆ। ਜਿਹੜਾ ਮਾੜਾ ਮੋਟਾ ਪੈਸਾ ਕਮਾ ਕੇ ਲਿਆਉਂਦਾ ਸੀ ਉਹ ਵੀ ਮੰਜੇ 'ਤੇ ਪੈ ਗਿਆ ਹੈ। ਉਸਨੇ ਆਪਣੇ ਮਨ ਦੇ ਵਿੱਚ ਸੋਚਿਆ ਕਿ ਮੈਂ ਕਿੰਨੇ ਲੰਮੇ ਸਮੇਂ ਤੋਂ ਪਰਮਾਤਮਾ ਦੇ ਘਰ ਜਾਂਦੀ ਹਾਂ, ਪਰ ਪਤਾ ਨਹੀਂ ਮੇਰੀ ਝੋਲੀ ਕਿਉਂ ਖਾਲੀ ਰਹਿ ਗਈ ਹੈ। ਅਸੀਂ ਹਰ ਰੋਜ਼ ਮਹਾਰਾਜ ਮਿਹਨਤ ਕਰਕੇ ਆਪ ਜੀ ਦੇ ਦਰ 'ਤੇ ਉੱਪਰ ਸੇਵਾ ਕਰਾਂਗੇ ਤਾਂ ਸਾਡੇ ਉੱਪਰ ਤੁਸੀਂ ਕਿਰਪਾ ਕਰਦੇ ਹੋ। ਉਹ ਮਾਤਾ ਦੱਸਣ ਲੱਗੇ ਕਿ 6-7 ਸਾਲ ਮੈਂ ਮਹਾਰਾਜ ਜੀ ਦੇ ਦਰ 'ਤੇ ਸੇਵਾ ਕੀਤੀ, ਫਿਰ ਵੀ ਰੋਸ ਨਹੀਂ ਕੀਤੀ, ਬਿਨਾਂ ਕਿਸੇ ਰੋਸ ਤੋਂ ਸੇਵਾ ਕਰਦੀ ਰਹੀ ਕਿ ਮੇਰੇ 'ਤੇ ਕੋਈ ਇਹੋ ਜਿਹੀ ਘੜੀ ਬਣੀ। ਉਸ ਦਿਨ ਮੇਰਾ ਵੱਡਾ ਬੇਟਾ ਉਹ ਬਿਮਾਰ ਹੋ ਗਿਆ ਤੇ ਛੋਟਾ ਵੀ। ਜਦੋਂ ਦੋਵਾਂ ਨੂੰ ਮੈਂ ਡਾਕਟਰ ਦੇ ਕੋਲ ਲੈ ਕੇ ਗਈ ਤਾਂ ਦੋਵਾਂ ਦੀਆਂ ਅੱਖਾਂ ਪੀਲੀਆਂ ਹੋ ਚੁੱਕੀਆਂ ਸਨ। ਡਾਕਟਰ ਨੇ ਜਦੋਂ ਉਹਨਾਂ ਨੂੰ ਦੇਖਿਆ ਤਾਂ ਪੀਲੀਆਂ ਅੱਖਾਂ ਹੋਈਆਂ ਦੇਖੀਆਂ। ਫਿਰ ਮੈਨੂੰ ਕਿਸੇ ਨੇ ਕਿਹਾ ਕਿ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਓ, ਉੱਥੋਂ ਤੁਸੀਂ ਜੋਤਾਂ ਦਾ ਘਿਓ ਲਿਆ ਕੇ ਬੱਚਿਆਂ ਦੇ ਮੱਥੇ ਦੇ ਉੱਤੇ ਲਗਾ ਦਿਓ, ਤੁਸੀਂ ਦੇਖਣਾ ਕਿ ਬੱਚੇ ਠੀਕ ਹੋ ਜਾਣਗੇ। ਕਹਿੰਦੀ ਕਿ ਮੈਂ ਦਵਾਈ ਤਾਂ ਬਹੁਤ ਕਰਵਾ ਰਹੀ ਸੀ, ਫਿਰ ਮੈਂ ਸੋਚਿਆ ਕਿ ਜਿਵੇਂ ਮੈਨੂੰ ਕੋਈ ਦੱਸਦਾ ਹੈ ਮੈਂ ਉਵੇਂ ਵੀ ਕਰਕੇ ਦੇਖ ਲੈਂਦੀ ਹਾਂ, ਬਾਬਾ ਜੀ ਮੇਰਾ ਕਿਉਂ ਮਾੜਾ ਸੋਚਣਗੇ। ਕਹਿੰਦੀ ਕਿ ਮੈਂ ਜੋਤਾਂ ਦਾ ਘਿਓ ਘਰ ਲੈ ਕੇ ਆਉਣਾ ਤੇ ਆਪਣੇ ਬੱਚਿਆਂ ਦੇ ਮੱਥੇ 'ਤੇ ਮਲਣਾ। ਕਹਿੰਦੀ ਜਿਉਂ-ਜਿਉਂ ਮੈਂ ਉਹਨਾਂ ਦੇ ਮੱਥੇ 'ਤੇ ਘਿਓ ਜੋਤਾਂ ਦਾ ਲਗਾਇਆ ਤਾਂ ਮੇਰੇ ਬੱਚੇ ਠੀਕ ਹੋਣੇ ਸ਼ੁਰੂ ਹੋ ਗਏ। ਕਹਿੰਦੇ ਕਿ ਇੱਦਾਂ ਹੀ ਮੇਰਾ ਵਿਸ਼ਵਾਸ ਹੋਰ ਜ਼ਿਆਦਾ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਪੱਕਾ ਹੋ ਗਿਆ। ਤੇ ਫਿਰ ਉਹ ਭੈਣ ਦੱਸਦੀ ਕਿ ਮੈਂ ਇੱਦਾਂ ਹੀ ਗੁਰੂ ਦੇ ਦਰ 'ਤੇ ਜਾਂਦੀ ਰਹੀ, ਕਦੇ ਵੀ ਰੋਸ ਨਹੀਂ ਕੀਤਾ ਕਿ ਪਰਮਾਤਮਾ ਤੂੰ ਮੈਨੂੰ ਇੰਨੇ ਮਾੜੇ ਸਮੇਂ ਦੇ ਵਿੱਚ ਲੰਘਾਇਆ ਹੈ। ਕਹਿੰਦੇ ਕਿ ਸੇਵਾ ਕਰਦਿਆਂ ਕਰਦਿਆਂ, ਲੋਕਾਂ ਦਾ ਘਰ ਕੰਮ ਕਰਦਿਆਂ ਕਰਦਿਆਂ ਮੇਰੇ ਬੱਚੇ ਵੱਡੇ ਹੋ ਗਏ। ਮੇਰਾ ਜਿਹੜਾ ਵੱਡਾ ਪੁੱਤਰ ਸੀ ਉਹ ਬਹੁਤ ਦੌੜ ਦੇ ਵਿੱਚ ਤੇਜ਼ ਸੀ, ਉਹ ਦੌੜ ਹੀ ਲਗਾਉਣ ਦੇ ਲਈ ਜਾਂਦਾ ਸੀ। ਇੱਕ ਦਿਨ ਅਚਾਨਕ ਫੌਜ ਦੀ ਭਰਤੀ ਆਈ ਤੇ ਵੱਡਾ ਬੇਟਾ ਫੌਜ ਦੇ ਵਿੱਚ ਭਰਤੀ ਹੋ ਗਿਆ। ਤੇ ਜਦੋਂ ਪਹਿਲੇ ਦਿਨ ਨੌਕਰੀ 'ਤੇ ਚੱਲਿਆ ਤਾਂ ਮੈਨੂੰ ਕਹਿ ਕੇ ਗਿਆ, ਮਾਤਾ ਜੀ ਤੁਸੀਂ ਹੁਣ ਕਿਸੇ ਦੇ ਘਰ ਕੋਈ ਕੰਮ ਨਹੀਂ ਕਰਨਾ, ਤੁਸੀਂ ਬਸ ਗੁਰੂ ਘਰੇ ਜਾਣਾ ਹੈ, ਗੁਰੂ ਦਾ ਸ਼ੁਕਰਾਨਾ ਕਰਨਾ ਹੈ, ਕਿਸੇ ਦੇ ਘਰ ਕੰਮ ਤੁਸੀਂ ਹੁਣ ਨਹੀਂ ਕਰਨਾ। ਕਹਿੰਦੀ ਕਿ ਇੱਦਾਂ ਫਿਰ ਸਾਡਾ ਸਮਾਂ ਬਹੁਤ ਵਧੀਆ ਬੀਤਦਾ ਗਿਆ। 2-3 ਸਾਲ ਬਾਅਦ ਫਿਰ ਫੌਜ ਦੀ ਭਰਤੀ ਆਈ ਤੇ ਮੇਰਾ ਛੋਟਾ ਬੇਟਾ ਵੀ ਭਰਤੀ ਹੋ ਗਿਆ। ਕਹਿੰਦੀ ਕਿ ਇੱਦਾਂ ਮੇਰੇ ਬਾਬਾ ਜੀ ਦੇ ਦਰ 'ਤੇ ਹੋਰ ਵਿਸ਼ਵਾਸ ਪੱਕਾ ਹੋ ਗਿਆ। ਮੇਰੇ ਦੂਜੇ ਪੁੱਤਰ ਨੇ ਵੀ ਕਿਹਾ ਕਿ ਮਾਤਾ ਜੀ, ਤੁਸੀਂ ਬਸ ਗੁਰੂ ਦਾ ਸ਼ੁਕਰਾਨਾ ਕਰਿਆ ਕਰੋ, ਸਾਡਾ ਮਾੜਾ ਸਮਾਂ ਖਤਮ ਹੋ ਗਿਆ ਹੈ, ਹੁਣ ਸਾਡਾ ਚੰਗਾ ਸਮਾਂ ਸ਼ੁਰੂ ਹੋ ਗਿਆ ਹੈ। ਸੋ ਸਾਧ ਸੰਗਤ ਜੀ, ਸਮਾਂ ਤਾਂ ਲੱਗਦਾ ਹੈ ਸਾਡੇ ਦਿਨ ਚੰਗੇ ਆਉਣ ਦਾ, ਕਿ ਸਾਡੇ 'ਤੇ ਗੁਰੂ ਜੀ ਕਦੋਂ ਦਿਨ ਚੰਗੇ ਲਿਆਉਂਦੇ ਹਨ, ਪਰ ਆਉਂਦੇ ਜ਼ਰੂਰ ਹਨ। ਬਸ ਸਾਨੂੰ ਸਬਰ ਦੀ ਲੋੜ ਹੈ। ਜੇਕਰ ਅਸੀਂ ਸਬਰ ਰੱਖੀਏ ਤਾਂ ਸਾਨੂੰ ਸਾਰਾ ਕੁਝ ਮਿਲ ਜਾਵੇਗਾ ਤੇ ਨਾਲ ਹੀ ਨਾਲ ਲੋੜ ਹੈ ਸਾਨੂੰ ਗੁਰੂ 'ਤੇ ਵਿਸ਼ਵਾਸ ਪੱਕਾ ਕਰਨ ਦੀ। ਜੇਕਰ ਅਸੀਂ ਵਿਸ਼ਵਾਸ ਗੁਰੂ 'ਤੇ ਪੱਕਾ ਕਰ ਲਵਾਂਗੇ ਤਾਂ ਸਾਡੇ ਉੱਤੇ ਮਿਹਰ ਕਰਨਗੇ। ਇਸ ਤਰ੍ਹਾਂ ਇਸ ਗਰੀਬ ਪਰਿਵਾਰ ਦਾ ਗਰੀਬੀ ਦਾ ਕੋਹੜ ਦੂਰ ਹੋ ਗਿਆ। ਜਿਹੜੇ ਪਹਿਲਾਂ ਸੋਚਦੇ ਹਨ ਕਿ ਸਾਡਾ ਤਾਂ ਕੋਈ ਵੀ ਭਲਾ ਨਹੀਂ ਹੋ ਰਿਹਾ, ਅਸੀਂ ਇੰਨੀ ਸੇਵਾ ਕਰਦੇ ਹਾਂ, ਪਰ ਜੇਕਰ ਉਹ ਪੱਕਾ ਵਿਸ਼ਵਾਸ ਧਾਰ ਲੈਣ, ਵਿਸ਼ਵਾਸ ਕਰਕੇ ਸੇਵਾ ਕਰਨ, ਤਾਂ ਉਹਨਾਂ ਨੂੰ ਜ਼ਰੂਰ ਫਲ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।